ਮੈਂ ਸਭ ਤੋਂ ਪਹਿਲਾਂ ਲੋਕਤੰਤਰ ਦੇ ਥੰਮ੍ਹ ਵਜੋਂ ਜਾਣੇ ਜਾਂਦੇ ਸਮੁੱਚੇ ਹੀ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰੈਸ ਮੀਡੀਆ ਦਾ ਭਾਰਤੀ ਜਨਤਾ ਪਾਰਟੀ ਦੇ ਮੁੱਖ ਦਫ਼ਤਰ ਵਿਖੇ ਪਹੁੰਚਣ ਤੇ ਤੁਹਾਡਾ ਜੀ ਆਇਆਂ ਵੀ ਕਰਦਾ। ਤੇ ਅੱਜ ਭਾਰਤੀ ਜਨਤਾ ਪਾਰਟੀ ਮੁੱਖ ਦਫ਼ਤਰ ਤਰਨਤਾਰਨ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਰਾਜ ਸਭਾ ਮੈਂਬਰ, ਸਾਬਕਾ ਪ੍ਰਦੇਸ਼ ਪ੍ਰਧਾਨ, ਭਾਰਤੀ ਜਨਤਾ ਪਾਰਟੀ ਦੇ ਵੱਖ-ਵੱਖ ਅਹੁਦਿਆਂ ਤੇ ਸੇਵਾ ਨਿਭਾ ਚੁੱਕੇ ਤੇ ਮੌਜੂਦਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਤਰਨਤਾਰਨ ਦੇ ਇਲੈਕਸ਼ਨਾਂ ਦੇ ਇੰਚਾਰਜ ਮਾਨਯੋਗ ਸ਼੍ਰੀ ਸ਼ਵੇਤ ਮਲਕ ਜੀ, ਜਿਹਦਾ ਭਾਰਤੀ ਜਨਤਾ ਪਾਰਟੀ ਦੇ ਮੁੱਖ ਦਫ਼ਤਰ ਪਹੁੰਚਣ ਤੇ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਜ਼ਿਲ੍ਹੇ ਦੀ ਲੀਡਰਸ਼ਿਪ ਵੱਲੋਂ ਜੀ ਆਇਆਂ ਆਖਦਾ। ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਪ੍ਰਵਕਤਾ, ਜ਼ਿਲ੍ਹੇ ਦੇ ਸਹਿ ਪ੍ਰਭਾਰੀ ਸ੍ਰੀ ਨਰੇਸ਼ ਸ਼ਰਮਾ ਜੀ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ। ਤੇ ਸਮੁੱਚੇ ਮੇਰੇ ਜ਼ਿਲ੍ਹੇ ਦੇ ਜਨਰਲ ਸੈਕਟਰੀ ਸਾਹਿਬਾਨ, ਵੱਖ-ਵੱਖ ਹਲਕਿਆਂ ਤੋਂ ਆਏ ਇੰਚਾਰਜ ਸਾਹਿਬਾਨ, ਸਰਦਾਰ ਦਲਬੀਰ ਸਿੰਘ ਅਲਗੋਂ ਸਾਹਿਬ, ਸਰਦਾਰ ਸਤਨਾਮ ਸਿੰਘ ਭੁੱਲਰ ਜੀ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰਾਂ ਵੱਲੋਂ ਜਿਨ੍ਹਾਂ ਨੇ ਨਾਮਜ਼ਦਗੀਆਂ ਭਰੀਆਂ ਸੀ, ਸਰਦਾਰ ਗੁਰਮੀਤ ਸਿੰਘ ਹੁਣੀ, ਸਰਦਾਰ ਜੱਸਾ ਸਿੰਘ ਹੁਣੀ, ਸਾਡੇ ਬਲਾਕ ਸੰਮਤੀ ਦੇ ਉਮੀਦਵਾਰ ਜੀਓ ਬਾਲਾ ਸਾਹਿਬ, ਸਾਰੇ ਹੀ ਸਤਿਕਾਰਯੋਗ। ਅੱਜ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਲੋਕਤੰਤਰ ਦਾ ਜਿਹੜਾ ਘਾਣ ਕੀਤਾ ਗਿਆ, ਉਹਦੇ ਸਬੰਧ ਦੇ ਵਿੱਚ ਅੱਜ ਮਾਨਯੋਗ ਸਾਡੇ ਸਤਿਕਾਰਯੋਗ ਸ਼੍ਰੀ ਸ਼ਵੇਤ ਮਲਕ ਜੀ ਤੁਹਾਡੇ ਸਾਰਿਆਂ ਦੇ ਨਾਲ ਆਪਣੇ ਸ਼ਬਦਾਂ ਰਾਹੀਂ ਸਨਮੁਖ ਹੋਣਗੇ। ਬਹੁਤ ਹੀ ਸਤਿਕਾਰਯੋਗ ਸ਼੍ਰੀ ਸ਼ਵੇਤ ਮਲਕ ਜੀ।
ਸਨਮਾਨਿਤ ਮੰਚ ਔਰ ਸਤਿਕਾਰਯੋਗ ਪੱਤਰਕਾਰ ਬੰਧੂਓ, ਕਿ ਬੜੇ ਥੋੜੇ ਸਮੇਂ ਦੇ ਇੰਟੀਮੇਸ਼ਨ ਤੇ ਤੁਸੀਂ ਇੱਥੇ ਪਧਾਰੇ ਹੋ, ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਤੁਹਾਡਾ ਸਵਾਗਤ ਕਰਦਾ। ਸੋ ਅੱਜ ਸੁਣਿਆ ਤੇ ਇਹ ਸੀ ਅੰਧੇਰ ਨਗਰੀ ਚੌਪਟ ਰਾਜਾ, ਪਰ ਅੱਜ ਕੀ ਹੋ ਗਿਆ? ਪੰਜਾਬ ਨਗਰੀ ਚੌਪਟ ਰਾਜਾ। ਨਗਰੀ ਬਹੁਤ ਖੂਬਸੂਰਤ ਹੈ, ਸਟੇਟ ਬਹੁਤ, ਜਿਹਨੂੰ ਕਹਿ ਸਕਨੇ ਆ ਸਿਰਮੌਰ ਪ੍ਰਦੇਸ਼ ਹੈ ਪੰਜਾਬ। ਚਾਹੇ ਉਹ ਨਕਸ਼ਾ ਲੈ ਲਈਏ ਪੰਜਾਬ ਦਾ, ਉਹਦੇ 'ਚ ਵੀ ਸਿਰਮੌਰ, ਔਰ ਹਰ ਤਰ੍ਹਾਂ ਦੇ ਨਾਲ ਦੇਸ਼ ਦੇ ਵਿੱਚ ਸਿਰਮੌਰ, ਸ਼ਹੀਦੀਆਂ ਦੇ ਵਿੱਚ ਸਿਰਮੌਰ, ਲੋ- ਕਿਸਾਨੀ ਦੇ ਵਿੱਚ ਸਿਰਮੌਰ, ਔਰ ਜਿਹਨੂੰ ਕਹਿ ਸਕਨੇ ਆ ਕਿ ਹਰ ਪੱਖੋਂ ਪੰਜਾਬ ਜਿਹੜਾ ਉਹ ਨੰਬਰ ਇੱਕ ਸਟੇਟ ਮੰਨਿਆ ਜਾਂਦਾ ਸੀ ਪਹਿਲੇ। ਪਰ ਸਰਦਾਰ ਭਗਵੰਤ ਸਿੰਘ ਮਾਨ, ਜੋ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਤੇ ਉਹਨਾਂ ਦੀ ਸਰਕਾਰ ਦੇ ਆਉਣ ਤੋਂ ਬਾਅਦ ਪੰਜਾਬ ਨਗਰੀ ਦੇ ਲੋਕੀ ਤੇ ਉਹੀ ਨੇ, ਪਰ ਰਾਜਾ ਚੌਪਟ ਆ ਗਿਆ।
ਕਿ ਅੱਜ ਸਾਡਾ ਦੇਸ਼ ਭਾਰਤ, ਹਿੰਦੁਸਤਾਨ, ਉਹ ਸਭ ਤੋਂ ਵੱਡਾ ਲੋਕਤੰਤਰ ਹੈ, ਡੈਮੋਕ੍ਰੇਸੀ ਹੈ। ਸਾਨੂੰ ਮਾਣ ਹੈ ਇਸ ਗੱਲ ਤੇ ਕਿ ਇੱਥੇ ਲੋਕਾਂ ਦੇ ਜੋ ਮਸਲੇ ਨੇ ਉਹ ਹੱਲ ਅਫਸਰ ਨਹੀਂ ਕਰਦੇ। ਇੱਥੇ ਜਿਹੜੇ ਲੋਕਾਂ ਦੇ ਮਸਲਿਆਂ ਦਾ ਹੱਲ ਲੋਕਾਂ ਦੇ ਚੁਣੇ ਨੁਮਾਇੰਦੇ ਅਫਸਰਾਂ ਦੇ ਮਾਧਿਅਮ ਨਾਲ ਕਰਾਉਂਦੇ ਨੇ। ਲੋਕਾਂ ਦੇ ਨੁਮਾਇੰਦੇ ਜਿਹੜੇ ਨੇ ਉਹੀ ਰਾਸ਼ਟਰਪਤੀ ਹੁੰਦੇ ਨੇ, ਲੋਕਾਂ ਦੇ ਨੁਮਾਇੰਦੇ ਹੀ ਪ੍ਰਧਾਨ ਮੰਤਰੀ ਬਣਦੇ ਨੇ, ਲੋਕਾਂ ਦੇ ਨੁਮਾਇੰਦੇ ਹੀ ਮੰਤਰੀ ਬਣਦੇ ਨੇ, ਲੋਕਾਂ ਦੇ ਨੁਮਾਇੰਦੇ ਹੀ ਵਿਧਾਇਕ ਬਣਦੇ ਨੇ, ਮੇਅਰ ਬਣਦੇ ਨੇ, ਸਰਪੰਚ ਬਣਦੇ ਨੇ, ਪੰਚ ਬਣਦੇ ਨੇ। ਇਹ ਹੈ ਸਾਡਾ ਲੋਕਤੰਤਰ। ਪਰ ਅਫਸੋਸ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ, ਇਸ ਤੋਂ ਪਹਿਲੇ ਤੇ ਕਾਂਗਰਸ ਨੇ ਸ਼ੁਰੂਆਤ ਕੀਤੀ ਸੀ, ਤੇ ਉਹ ਕਹਿੰਦੇ ਨੇ ਲਮਹੋਂ ਨੇ ਖਤਾ ਕੀ, ਸਦੀਆਂ ਨੇ ਸਜ਼ਾ ਪਾਈ। ਸੋ ਕਾਂਗਰਸ ਨੇ ਜਿਹੜੀ ਸ਼ੁਰੂਆਤ ਕੀਤੀ ਸੀ ਆਪਣੇ ਪੰਜ ਸਾਲ ਦੇ ਭ੍ਰਸ਼ਟਾਚਾਰੀ ਕੁਸ਼ਾਸਨ ਵਿੱਚ, ਉਹਦਾ ਅੱਜ ਉਹ ਜਿਹੜਾ ਇੱਕ ਹਨੇਰੀ ਸੀ ਉਹਨੂੰ ਤੂਫਾਨ ਬਣਾ ਦਿੱਤਾ ਇਸ ਆਮ ਆਦਮੀ ਪਾਰਟੀ ਨੇ ਕਿ ਜੋ ਅੱਜ ਲੋਕਤੰਤਰ ਨਾਂ ਦੀ ਕੋਈ ਰਹਿ ਹੀ ਨਹੀਂ ਗਈ, ਨਾ ਕੋਈ ਕੰਸੈਪਟ ਹੀ ਨਹੀਂ ਹੈ ਪੰਜਾਬ ਦੇ ਵਿੱਚ ਜਦ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣੀ। ਇਲੈਕਸ਼ਨ ਦਾ ਕੀ ਮਤਲਬ ਹੁੰਦਾ? ਲੋਕਾਂ ਦੀ ਆਵਾਜ਼, ਜਨਮਤ, ਮਤਦਾਤਾ। ਮਤਦਾਤਾ ਕਿਹਨੂੰ ਕਹਿੰਦੇ ਆ? ਆਮ ਨਾਗਰਿਕ ਨੂੰ, ਕਿ ਉਹ ਮਤ ਦਾ ਦਾਨ ਦਿੰਦਾ ਹੈ ਔਰ ਆਪਣੀ ਮਰਜ਼ੀ ਮੁਤਾਬਕ ਜਿਹੜਾ ਹੈ ਉਹ ਨੁਮਾਇੰਦਾ ਚੁਣਦਾ ਹੈ। ਇਹਨੂੰ ਲੋਕਤੰਤਰ ਕਹਿੰਦੇ ਆ। ਔਰ ਫਿਰ ਉਹ ਨੁਮਾਇੰਦਾ ਜਿਹੜਾ ਲੋਕਾਂ ਦੀ ਸੇਵਾ ਕਰਦਾ ਹੈ। ਪਰ ਕਿਉਂਕਿ ਆਮ ਆਦਮੀ ਪਾਰਟੀ ਦੀ ਲੋਟੂ ਸਰਕਾਰ ਆ ਗਈ ਹੈ, ਜਿਹੜਾ ਇੱਕੋ ਹੀ ਕੰਮ ਕੀਤਾ ਜਿਨ੍ਹਾਂ ਨੇ, ਲੁੱਟਿਆ ਵੀ ਹੈ ਤੇ ਕੁੱਟਿਆ ਵੀ ਹੈ ਪੰਜਾਬੀਆਂ ਨੂੰ। ਤੇ ਅੱਜ ਤੁਸੀਂ ਦੇਖੋ ਕਿ ਜੋ ਸਾਨੂੰ ਪਹਿਲੇ ਅਸੀਂ ਕਹਿ ਰਹੇ ਸੀ, ਅਸੀਂ ਇਲੈਕਸ਼ਨ ਕਮਿਸ਼ਨ ਦੇ ਵੀ ਧਿਆਨ ਨਹੀਂ ਲਿਆਏ ਸੀ ਪੰਜਾਬ ਦੇ, ਕਿ ਇੱਥੇ ਫੇਰ ਉਹੀ ਤਾਂਡਵ ਹੋਣਾ, ਇੱਥੇ ਫੇਰ ਉਹੀ ਧੱਕਾ ਹੋਣਾ। ਜਿਹੜੇ ਇਹ ਬਲਾਕ ਸਮਿਤੀ ਦੇ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਜਿਹੜੇ ਨੇ ਹੋਣੇ ਨੇ। ਮੈਨੂੰ ਬੜਾ ਖੁਸ਼ੀ ਹੈ ਕਿ ਅੱਜ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦਾ ਸੂਰਜ ਉਦੇ ਹੋ ਰਿਹਾ ਔਰ ਪ੍ਰਚੰਡ ਰੋਸ਼ਨੀ ਦੇ ਰਿਹਾ ਹੈ, ਔਰ ਲੋਕ ਜਿਹੜੇ ਨੇ ਉਹ ਲੰਬੀਆਂ ਕਤਾਰਾਂ 'ਚ ਖੜੇ ਹੋ ਕੇ ਭਾਰਤੀ ਜਨਤਾ ਪਾਰਟੀ 'ਚ ਆ ਰਹੇ ਨੇ। ਪਰ ਕਿਉਂਕਿ ਆਮ ਆਦਮੀ ਪਾਰਟੀ ਝੂਠੇ ਵਾਅਦੇ ਕੀਤੇ, ਲੋਕਾਂ ਨੂੰ ਗੁੰਮਰਾਹ ਕੀਤਾ, ਲੋਕਾਂ ਨੂੰ ਧੋਖਾ ਦਿੱਤਾ, ਲੋਕਾਂ ਦੀ ਪਿੱਠ ਛੁਰਾ ਮਾਰਿਆ, ਬੈਕ ਸਟੈਬਿੰਗ ਜਿਹਨੂੰ ਅਸੀਂ ਕਹਿੰਦੇ ਆ ਬੈਕ ਸਟੈਬਿੰਗ ਅੰਗਰੇਜ਼ੀ ਦੇ ਵਿੱਚ, ਉਹ ਕੀਤੀ ਹੈ, ਜਿਹਦੇ ਕਾਰਨ ਅੱਜ ਲੋਕਾਂ ਦੇ ਵਿੱਚ ਰੋਸ ਵੀ ਹੈ, ਅਫਸੋਸ ਵੀ ਹੈ ਕਿ ਇਸ ਆਮ ਆਦਮੀ ਪਾਰਟੀ ਦੇ ਲੋਟੂ ਟੋਲੇ ਨੂੰ ਦੋ ਹਜ਼ਾਰ ਬਾਈ 'ਚ ਕਿਉਂ ਵੋਟਾਂ ਪਾਈਆਂ। ਉਹ ਜਨਤਾ ਹੀ ਤੇ ਜਾ ਨਹੀਂ ਸਕਦੇ, ਕਿਉਂਕਿ ਵਾਅਦੇ ਕੀਤੇ ਝੂਠੇ, ਕਿ ਜਿਹੜੇ ਵਾਅਦੇ ਨਾ ਤੇ ਇੱਕ ਹਜ਼ਾਰ ਪੈਨਸ਼ਨ ਮਿਲੀ ਜਿਹੜੀ ਕਿ ਬੀਬੀਆਂ ਭੈਣਾਂ ਨੂੰ ਮਿਲਣੀ ਸੀ, ਤੇ ਇਹਦਾ ਮਤਲਬ ਹਰ ਬੀਬੀ ਦੇ ਇਹ ਅਠਤਾਲੀ ਹਜ਼ਾਰ ਰੁਪਏ ਦੇ ਦੇਣਦਾਰ ਨੇ। ਅਠਤਾਲੀ ਮਹੀਨੇ ਹੋ ਗਏ ਨੇ ਜੀ, ਚਾਰ ਸਾਲ, ਇਹਦਾ ਮਤਲਬ ਅਠਤਾਲੀ ਹਜ਼ਾਰ ਦਾ ਕਰਜ਼ਾ ਹਰ ਭੈਣ, ਹਰ ਮਾਤਾ ਦਾ, ਹਰ ਬੱਚੀ ਦਾ ਉਹ ਇਹ ਭਗਵੰਤ ਮਾਨ ਜੀ ਦੀ ਸਰਕਾਰ ਤੇ ਚੜ ਗਿਆ। ਉਸੇ ਤਰ੍ਹਾਂ ਹੀ ਅੱਜ ਇਹ ਚਾਰ ਲੱਖ ਕਰੋੜ ਦਾ ਇਹਨਾਂ ਨੇ ਕਰਜ਼ਾ ਲੈ ਲਿਆ। ਅੱਜ ਪੰਜਾਬ ਵਿੱਚ ਕੋਈ ਬੱਚਾ ਪੈਦਾ ਹੁੰਦਾ ਹੈ ਤੇ ਉਹ ਰਿਕਾਰਡ ਹੀ ਆ ਗਿਆ ਕਿ ਇੱਕ ਲੱਖ ਤੇਈ ਹਜ਼ਾਰ ਰੁਪਏ ਦਾ ਕਰਜ਼ਾਈ ਹੋ ਕੇ ਪੈਦਾ ਹੋ ਰਿਹਾ। ਸਰਕਾਰ ਨੇ ਇਸ ਰੰਗਲੇ ਵਸਦੇ ਨੱਚਦੇ ਪੰਜਾਬ ਨੂੰ ਕਰਜ਼ਾਈ ਬਣਾ ਦਿੱਤਾ ਕਿ ਬੱਚਾ ਪੈਦਾ ਹੀ ਕਰਜ਼ਾਈ ਹੁੰਦਾ ਇੱਕ ਲੱਖ ਤੇਈ ਹਜ਼ਾਰ ਰੁਪਏ ਦਾ। ਅੱਜ ਪੰਜਾਬ ਦੇ ਵਿੱਚ ਮਾਫੀਆ, ਚਾਹੇ ਉਹ ਡਰੱਗ ਮਾਫੀਆ ਹੋਏ, ਚਾਹੇ ਉਹ ਰੇਤ ਮਾਫੀਆ ਹੋਏ, ਚਾਹੇ ਉਹ ਭੂਮੀ ਮਾਫੀਆ ਹੋਏ, ਚਾਹੇ ਉਹ ਨਸ਼ਾ ਮਾਫੀਆ ਹੋਏ, ਗੈਂਗਸਟਰ ਹੋਣ, ਗੁੰਡੇ ਹੋਣ, ਬਦਮਾਸ਼ ਹੋਣ, ਆਤੰਕਵਾਦੀ ਹੋਣ, ਉਹਨਾਂ ਦਾ ਰਾਜ ਹੋ ਗਿਆ, ਕਿਉਂਕਿ ਸਰਕਾਰ ਜਿਹੜੀ ਹੈ ਉਹਨੇ ਗੋਡੇ ਟੇਕ ਦਿੱਤੇ ਨੇ ਤੇ ਲੋਕਾਂ ਤੋਂ ਘਬਰਾ ਕੇ, ਇਹਨਾਂ ਨੂੰ ਪਤਾ ਹੈ ਕਿ ਲੋਕ ਵੋਟ ਨਹੀਂ ਪਾਣਗੇ, ਇਹ ਲੋਕਤੰਤਰ ਦਾ ਗਲ ਘੋਟੂ ਸਰਕਾਰ ਬਣ ਗਈ ਹੈ। ਹੁਣ ਤੁਸੀਂ ਦੇਖੋ, ਮੈਂ ਤਰਨ ਤਾਰਨ ਚ ਆਇਆ, ਮੇਰੇ ਨਾਲ ਅਧਿਅਕਸ਼ ਜਿਹੜੇ ਨੇ ਸੰਧੂ ਸਾਹਿਬ ਵੀ ਬੈਠੇ ਨੇ, ਸਾਡੇ ਸੀਨੀਅਰ ਭਾਜਪਾ ਨੇਤਾ ਨਰੇਸ਼ ਜੀ ਬੈਠੇ ਨੇ, ਕਿ ਅੱਜ ਤਰਨ ਤਾਰਨ ਵਿੱਚ ਜਿਹੜੀ ਡੇਢ ਸੌ ਬਲਾਕ ਸਮਿਤੀਆਂ ਸੀ, ਉਹਦੇ ਲਈ ਜਿਹੜੇ ਕੈਂਡੀਡੇਟ ਸੀਗੇ ਉਹ ਤਿਆਰ ਖੜੇ ਸੀਗੇ। ਸਾਡੀ ਇੰਨੇ ਕੁ ਲੋਕਾਂ ਨੇ ਅਪਲਾਈ ਕੀਤਾ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਦੇ ਨਿਸ਼ਾਨ ਤੇ ਇਲੈਕਸ਼ਨ ਲੜਨ ਦੇ ਲਈ ਕਿ ਮੈਂ ਆਇਆ ਸੀਗਾ ਤੇ ਮੈਂ ਦੇਖਿਆ ਸੀ ਕਿ ਲਾਈਨਾਂ ਲੱਗੀਆਂ ਸੀ ਬੀਜੇਪੀ ਆਫਿਸ ਤੇ, ਐਂ ਲੱਗਦਾ ਜਿੱਦਾਂ ਕੋਈ ਰੈਲੀ ਹੋ ਰਹੀ ਹੈ। ਇਸੇ ਤਰ੍ਹਾਂ ਸਤਾਰਾਂ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦਾਂ ਸੀ, ਉਹਦੇ ਲਈ ਵੀ ਬੜੇ ਕੈਂਡੀਡੇਟ ਸੀ। ਫਿਰ ਅਸੀਂ ਇੱਥੇ ਮੀਟਿੰਗ ਕੀਤੀ ਸੀਨੀਅਰ ਬੀਜੇਪੀ ਲੀਡਰਸ਼ਿਪ ਨੇ ਔਰ ਉਹਨਾਂ ਤੋਂ ਜੇਤੂ ਕੈਂਡੀਡੇਟ ਸਿਲੈਕਟ ਕੀਤੇ। ਇੰਨੀ ਜੋ ਕਿ ਲੋਕਤੰਤਰ ਦੀ ਪਰਿਭਾਸ਼ਾ ਹੈ ਕਿ ਹਰ ਇੱਕ ਨੂੰ ਇਲੈਕਸ਼ਨ ਲੜਨ ਦਾ ਵੀ ਹੱਕ ਹੈ, ਵੋਟ ਪਾਉਣ ਦਾ ਵੀ ਹੱਕ ਹੈ। ਪਰ ਅਫਸੋਸ ਕਿ ਐਡਾ ਵੱਡਾ ਧੱਕਾ ਕਿ ਉਹ ਜਿਹੜੇ ਡੇਢ ਸੌ ਸਾਡੇ ਕਾਗਜ਼ ਸੀਗੇ, ਉਹਨਾਂ ਤੋਂ ਕੇਵਲ ਤੇਰਾਂ ਤੇਰਾਂ ਕਾਗਜ਼ ਹੀ ਪਾਸ ਹੋ ਪਾਏ ਨੇ, ਇਹਨਾਂ ਨੇ ਸਾਰੇ ਰਿਜੈਕਟ ਕਰਤੇ ਨੇ। ਮੈਂ ਉਹਨੇ ਤੁਹਾਨੂੰ ਇਹਦਾ ਪ੍ਰਮਾਣ ਇੱਕ ਹੋਰ ਵੀ ਦਿਆਂਗਾ, ਤੁਹਾਨੂੰ ਪਤਾ ਲੱਗੇਗਾ ਕਿ ਇਹ ਗੈਰ ਸੰਵਿਧਾਨਕ ਸਰਕਾਰ ਹੈ। ਔਰ ਪੰਜਾਬ ਦਾ ਚੁਣਾਵ ਕਮਿਸ਼ਨ, ਮੈਂ ਉਹਦੇ ਤੇ ਵੀ ਟਾਰਗੇਟ ਕਰਾਂਗਾ। ਹਾਲਾਂਕਿ ਚੁਣਾਵ ਕਮਿਸ਼ਨ ਇੱਕ ਕਨਸਟੀਟਿਊਸ਼ਨਲ ਬਾਡੀ ਹੈ, but they should act like constitutional body. They are not acting like constitutional body. They are in, playing in the hands of the chosen uh, government, in the hand of Bhagwant Mann ji and his uh, uh, say undemocratic colleagues. ਤੋ ਉਸ ਲੈਵਲ ਦੇ ਉੱਤੇ ਅੱਜ ਇਹ ਧੱਕਾ ਹੋਇਆ ਔਰ ਸਾਡੇ ਜ਼ਿਲ੍ਹਾ ਪ੍ਰੀਸ਼ਦ ਵਿੱਚ ਸਤਾਰਾਂ ਕੈਂਡੀਡੇਟਾਂ ਦੇ ਵਿੱਚੋਂ ਇੱਕ ਕਾਗਜ਼ ਸਿਰਫ, ਸਾਰੇ ਹੀ ਕਾਗਜ਼ ਰਹਿ ਗਏ। ਤੇ ਮੈਂ ਤੁਹਾਨੂੰ ਕੰਪੇਅਰ ਕਰਾਂਗਾ, ਇੱਕ ਪ੍ਰਧਾਨ ਮੰਤਰੀ ਮੋਦੀ ਜੀ ਨੇ, ਜਿਹੜੇ ਇੱਕ ਵਾਰੀ ਨਹੀਂ ਬਣੇ, ਦੋ ਵਾਰੀ ਨਹੀਂ ਬਣੇ, ਤਿੰਨ ਵਾਰੀ ਪ੍ਰਧਾਨ ਮੰਤਰੀ ਬਣ ਚੁੱਕੇ ਨੇ ਇਸ ਦੇਸ਼ ਦੇ। ਸਾਡੇ ਕਈ ਵਾਰੀ ਭਾਜਪਾ ਦੇ ਮੁੱਖ ਮੰਤਰੀ ਬਣ ਚੁੱਕੇ ਨੇ, ਇੱਕ ਇੱਕ ਸਟੇਟ ਵਿੱਚ ਪੰਜ ਪੰਜ ਵਾਰੀ, ਛੇ ਛੇ ਵਾਰੀ ਸਰਕਾਰ ਬਣ ਚੁੱਕੀ ਹੈ। ਔਰ ਉਦੋਂ ਤੁਸੀਂ ਇਹ ਦੇਖੋ ਕਿ ਜਦੋਂ ਦੇਸ਼ ਦਾ ਚੁਣਾਵ ਕਮਿਸ਼ਨ ਹੁੰਦਾ ਹੈ ਤੇ ਦੇਸ਼ ਦੇ ਚੁਣਾਵ ਕਮਿਸ਼ਨ ਦੇ ਵਿੱਚ ਫੇਅਰ ਐਂਡ ਫ੍ਰੀ ਇਲੈਕਸ਼ਨ ਹੁੰਦਾ ਹੈ, ਜਿਹਨੂੰ ਕਹਿੰਦੇ ਆ ਕੋਈ ਧੱਕਾ ਨਹੀਂ। ਔਰ ਉਹੀ ਕਾਰਨ ਕਦੀ ਇੰਨੀ ਸੰਖਿਆ 'ਚ ਰਿਜੈਕਸ਼ਨ ਆਫ ਪੇਪਰ ਤੇ ਆਮ ਆਦਮੀ ਦੇ ਕਿਉਂ ਨਹੀਂ ਹੋਏ? ਕਿ ਉਹ ਉੱਪਰੋਂ ਉਤਰੇ ਖਾਸ ਬੰਦੇ ਨੇ, ਨੁਮਾਇੰਦੇ ਨੇ?
ਮਤਲਬ ਆਮ ਆਦਮੀ ਪਾਰਟੀ ਦੇ ਵੀ ਇਸੇ ਰੇਸ਼ੋ ਵਿੱਚ, ਇਸੇ ਤਾਦਾਦ ਦੇ ਵਿੱਚ ਜੇ ਕਾਗਜ਼ ਫੇਲ ਹੁੰਦੇ, ਫੇਰ ਤੇ ਅਸੀਂ ਮੰਨਦੇ ਕਿ ਇਹ ਸਾਰਾ ਕੰਮ ਜਿਹੜਾ ਹੈਗਾ ਸੰਵਿਧਾਨਿਕ ਹੋ ਰਿਹਾ। ਆਮ ਆਦਮੀ ਵਾਲਿਆਂ ਦੇ ਸਿਰਾਂ 'ਚ ਹਾਰ ਤੇ ਜਿਹੜੀ ਆਪੋਜੀਸ਼ਨ ਹੈਗੀ ਆ ਉਹਦੇ ਕਾਗਜ਼ ਫਾੜ ਕੇ ਸੁੱਟਤੇ। ਉਹਨਾਂ ਨੂੰ ਉਹਨਾਂ ਦਾ ਜਿਹੜਾ ਲੋਕਤੰਤਰਿਕ ਹੱਕ ਹੈ ਉਹ ਤੋਂ ਮਹਿਰੂਮ ਕਰ ਦਿੱਤਾ। ਉਹਨਾਂ ਨੂੰ ਇਲੈਕਸ਼ਨ ਲੜਨ ਦੇ ਵਿੱਚ ਦੀਵਾਰ ਬਣ ਕੇ ਖੜੀ ਹੋ ਗਈ ਸਰਕਾਰ। ਇਹ ਕੈਸਾ ਲੋਕਤੰਤਰ ਹੈ ਕਿ ਤੁਸੀਂ ਦੇਖੋ ਆਮ ਆਦਮੀ ਪਾਰਟੀ ਦੇ ਸਾਰੇ ਹੀ ਕਾਗਜ਼ ਪਾਸ ਹੋ ਗਏ ਨੇ। ਔਰ ਉਸ ਤੋਂ ਬਾਅਦ ਜਦੋਂ ਦੇਸ਼ ਦੇ ਵਿੱਚ ਵੀ ਕੀ ਇਦਾਂ ਹੁੰਦਾ, ਜਦੋਂ ਦੇਸ਼ ਦੇ ਵਿੱਚ ਪੰਜਾਬ ਦਾ ਚੁਣਾਵ ਹੋਇਆ ਤੇ ਜੇ ਦੇਸ਼ ਦਾ ਚੁਣਾਵ ਕਮਿਸ਼ਨ ਇਦਾਂ ਹੁੰਦਾ ਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨਾ ਹੁੰਦੀ। ਜਦੋਂ ਬਾਨਵੇਂ ਐਮਐਲਏ ਆਮ ਆਦਮੀ ਪਾਰਟੀ ਦੇ ਜਿੱਤ ਕੇ ਪੰਜਾਬ ਵਿੱਚ ਆਏ, ਉਸ ਵੇਲੇ ਸਹੀ ਇਲੈਕਸ਼ਨ ਹੋਇਆ, ਫੇਅਰ ਇਲੈਕਸ਼ਨ ਹੋਇਆ, ਕਿਉਂਕਿ ਉਹ ਇਲੈਕਸ਼ਨ ਹੋਇਆ ਸੀਗਾ ਦੇਸ਼ ਦੇ ਚੁਣਾਵ ਕਮਿਸ਼ਨ ਵਿੱਚ। ਉਹਦੇ ਵਿੱਚ ਭਾਜਪਾ ਦੇ ਪ੍ਰਧਾਨ ਮੰਤਰੀ ਜੀ ਜਾਂ ਭਾਜਪਾ ਦੇ ਨੇਤਾਵਾਂ ਨੇ ਕੋਈ ਵਿਘਨ ਨਹੀਂ ਪਾਇਆ, ਭਾਜਪਾ ਦੀ ਕੇਂਦਰ ਸਰਕਾਰ ਨੇ ਕੋਈ ਵਿਘਨ ਨਹੀਂ ਪਾਇਆ। ਉਹੀ ਕਾਰਨ ਹੈ ਕਿ ਇਹ ਕਾਬਲ ਹੋ ਸਕੇ ਬਾਨਵੇਂ ਜਿਹੜਾ ਲੋਟੂ ਟੋਲਾ ਅਲੀ ਬਾਬਾ ਚਾਲੀ ਚੋਰ ਨੇ, ਇਹ ਕਾਬਜ ਹੋ ਸਕੇ ਪੰਜਾਬ ਤੇ। ਜੋ ਅੱਜ ਪੰਜਾਬ ਰੋਂਦਾ ਹੈ, ਪੰਜਾਬ ਕਿਉਂ ਬਣਾਈ ਆਮ ਆਦਮੀ ਪਾਰਟੀ ਦੀ ਸਰਕਾਰ? ਮੈਂ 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 let me conclude this matter. ਤੇ ਤੁਸੀਂ ਆਪ ਹੀ ਦੇਖ ਲਓ, ਹੋਰ ਇਸ ਤੋਂ ਵੱਡਾ ਪ੍ਰਮਾਣ ਕੀ ਚਾਹੀਦਾ ਕਿ ਇਲੈਕਸ਼ਨ ਹੀ ਨਾ ਲੜਨ ਦਿਓ। ਔਰ ਜਿਹੜੀ ਵੀਡੀਓ ਵਾਇਰਲ ਹੋ ਗਈ, ਸੋ ਆਬਜੈਕਸ਼ਨੇਬਲ ਕਿ ਪ੍ਰਸ਼ਾਸਨ ਦੇ, ਮੈਂ ਪ੍ਰਸ਼ਾਸਨ ਨਾਲੋਂ ਸਰਕਾਰ ਦੀ ਗਲਤੀ ਕੱਢਾਂਗਾ ਕਿ ਪ੍ਰਸ਼ਾਸਨ ਨੂੰ ਤੇ ਮਜਬੂਰ ਕਰਤਾ, ਡੰਮੀ ਕਰਤਾ। ਜਿਸ ਪ੍ਰਸ਼ਾਸਨ ਦੇ ਸਿਰ ਤੇ ਦੇਸ਼ ਚੱਲਦਾ ਹੈ, ਜਿਹੜੇ ਲੋਕਤੰਤਰ ਦਾ ਇੱਕ ਪਹੀਆ ਹੈ, ਉਸ ਪ੍ਰਸ਼ਾਸਨ ਨੂੰ ਇਹਨਾਂ ਨੇ ਡੰਮੀ ਬਣਾਤਾ ਕਿ ਉੱਥੇ ਇੱਕ ਪਲੈਨਿੰਗ ਹੋ ਰਹੀ ਸੀ ਉਹ ਵਾਇਰਲ। ਉਸ ਵੀਡੀਓ ਦੀ ਪ੍ਰਮਾਣਿਕਤਾ ਤੇ ਮੈਂ ਪ੍ਰਸ਼ਨ ਨਹੀਂ ਉਠਾਉਂਦਾ। ਕਿਉਂ ਨਹੀਂ ਸਰਕਾਰ ਉਹਦੀ ਤੁਰੰਤ ਜਾਂਚ ਕਰਾਉਂਦੀ ਉਸ ਵੀਡੀਓ ਦੀ? ਕਿਉਂ ਉਹਨੂੰ ਠੰਡੇ ਬਸਤੇ 'ਚ ਪਾਤਾ ਜਾਂਦਾ ਹੈ ਕਿ ਜਿਹਦੇ 'ਚ ਪਲੈਨਿੰਗ ਹੋ ਰਹੀ ਕਿੱਥੇ ਕਾਗਜ਼ ਪਾੜਨੇ ਨੇ, ਉਹ ਜਗ੍ਹਾ ਕਿਹੜੀ ਹੋਏਗੀ, ਕਿਸ ਜਗ੍ਹਾ ਤੇ ਰਿਜੈਕਟ ਕਰਨੇ, ਕਿਸ ਤਰ੍ਹਾਂ ਰਿਜੈਕਟ ਕਰਨੇ ਹੈ, ਇਹ ਪਲੈਨਿੰਗ ਹੋ ਰਹੀ ਸੀਗੀ। ਸੋ ਮੈਂ ਸਮਝਣਾ ਵਾ ਐਸੇ ਕਾਹਦੇ ਚੁਣਾਵ ਨੇ ਇਹ? ਤੇ ਇੱਕ ਤਾਨਾਸ਼ਾਹ ਦੀ ਸਰਕਾਰ ਜਿਹੜੀ ਹੈ ਪੰਜਾਬ ਵਿੱਚ ਚੱਲ ਰਹੀ ਹੈ ਕਿ ਮੈਂ ਇਹਨੂੰ ਡੈਮੋਕ੍ਰੈਟਿਕ ਗਵਰਨਮੈਂਟ ਨਹੀਂ ਕਹਾਂਗਾ, ਠੀਕ ਹੈ। ਇਹ ਆਪ ਪਾਰਟੀ ਦਾ ਸਰਕਾਰ ਮੋਦੀ ਜੀ ਦੇ ਸਮੇਂ ਜਿਹੜਾ ਨੈਸ਼ਨਲ ਇਲੈਕਸ਼ਨ ਕਮਿਸ਼ਨ ਹੈ, ਉਸ ਵੇਲੇ ਤੇ ਪੂਰੀ ਤਰ੍ਹਾਂ ਨਾਲ ਸੰਵਿਧਾਨਿਕ ਤੌਰ ਤੇ ਚੁਣਾਵ ਹੋਇਆ, ਪਰ ਇਹ ਸਰਕਾਰ ਜਦੋਂ ਦੀ ਬਣੀ ਹੈ ਤਦ ਦਾ ਲੋਕਤੰਤਰ ਦਾ ਗਲਾ ਘੋਟ ਦਿੱਤਾ ਗਿਆ। ਪਹਿਲੇ ਤੁਸੀਂ ਦੇਖ ਲਓ ਕਿ ਕੌਂਸਲਰਾਂ ਦੇ ਚੁਣਾਵ ਪਹਿਲੀ ਵਾਰੀ ਇਹ ਜਿਹੜੇ ਕੌਂਸਲਰ ਬਣਦੇ ਨੇ, ਮਿਊਨਿਸਪਲ ਕਾਰਪੋਰੇਸ਼ਨਾਂ ਬਣਦੀ ਹੈ, ਇਕਾਨਵੇਂ ਸਾਲ ਵਿੱਚ ਪਹਿਲੀ ਵਾਰੀ ਬਣੀ, ਮੈਂ ਵੀ ਮੇਅਰ ਰਿਹਾ ਹੈਗਾ। ਉਹਦੇ ਵਿੱਚ ਹਮੇਸ਼ਾ ਚੁਣਾਵ ਟਾਈਮ ਤੇ ਹੁੰਦੇ ਰਹੇ। ਇਹਨਾਂ ਨੇ ਤਿੰਨ ਸਾਲ ਚੁਣਾਵ ਨਹੀਂ ਕਰਾਏ। ਔਰ ਚੁਣਾਵ ਕਦੋਂ ਹੋਏ? ਚੁਣਾਵ ਉਦੋਂ ਹੋਏ ਪੰਚਾਇਤਾਂ ਦੇ ਵੀ, ਜਿਸ ਵੇਲੇ ਹਾਈ ਕੋਰਟ ਨੇ ਡੰਡਾ ਚਲਾਇਆ ਕਿ ਜੇ ਤੁਸੀਂ ਚੁਣਾਵ ਨਹੀਂ ਕਰੋਗੇ ਤੁਹਾਡੇ ਤੇ ਐਕਸ਼ਨ ਕੀਤਾ ਜਾਏਗਾ, ਫਿਰ ਚੁਣਾਵ ਹੋਏ। ਫਿਰ ਬੈਕਡੋਰ ਤੋਂ ਇਹਨਾਂ ਨੇ ਮੇਅਰ ਬਣਾਏ, ਬੈਕਡੋਰ ਤੋਂ ਸਰਪੰਚ ਬਣਾਏ, ਬੈਕਡੋਰ ਤੋਂ ਪੰਚ ਬਣਾਏ। ਹਰ ਵਾਰੀ ਲੋ ਤਾਂਡਵ ਇਹਨਾਂ ਦੀ ਗੁੰਡਾਗਰਦੀ ਦਾ ਜਿਹੜਾ ਉਹ ਅਸੀਂ ਦੇਖਿਆ, ਔਰ ਉਹੀ ਤਾਂਡਵ ਜੋ ਅਸੀਂ ਸੋਚ ਰਹੇ ਸੀ ਉਹ ਅੱਜ ਫੇਰ ਹੋਇਆ ਕਿ ਅੱਜ ਤਾਕਤ ਦੇ ਨਾਲ, ਸਰਕਾਰੀ ਤਾਕਤ ਦਾ ਦੁਰਉਪਯੋਗ ਕਰਕੇ ਇਹਨਾਂ ਨੇ ਜਿਹੜੀ ਆਪੋਜੀਸ਼ਨ ਪਾਰਟੀ ਨੇ, ਖਾਸ ਤੌਰ ਤੇ ਭਾਜਪਾ, ਜਿਹਦੇ ਤੋਂ ਇਹ ਆਤੰਕਿਤ ਨੇ, ਕਿਉਂਕਿ ਇਹਨਾਂ ਨੂੰ ਨਜ਼ਰ ਆ ਰਿਹਾ ਕਿ ਜੋ ਇਹਨਾਂ ਨੇ ਅੱਜ ਆਤੰਕ ਫੈਲਾਇਆ ਹੈ, ਦੋ ਹਜ਼ਾਰ ਸਤਾਈ 'ਚ ਨਹੀਂ ਚੱਲਣਾ। ਨੈਸ਼ਨਲ ਕਮਿਸ਼ਨ ਨੇ ਆਣਾ, ਚੋਣ ਕਮਿਸ਼ਨ ਨੇ, ਔਰ ਉਸ ਵੇਲੇ ਨਜ਼ਰ ਆ ਰਿਹਾ ਇਹਨਾਂ ਨੂੰ ਕਿ ਆਉਣ ਵਾਲੇ ਸਮੇਂ 'ਚ ਭਾਜਪਾ ਦਾ ਮੁੱਖ ਮੰਤਰੀ ਬਣਨਾ ਹੈ, ਭਾਜਪਾ ਦੀ ਸਰਕਾਰ ਬਣਨੀ ਹੈ। ਤਾਂ ਉਹਨੂੰ ਦਬਾਉਣ ਦੇ ਲਈ ਇਹਨਾਂ ਲੋਕਾਂ ਨੇ ਇਹ ਇੱਕ ਸ਼ੜਯੰਤਰ ਰਚਿਆ ਕਿ ਸਾਡੇ ਕੈਂਡੀਡੇਟਾਂ ਨੂੰ ਲੋਕਾਂ ਦੇ ਅਦਾਲਤ ਵਿੱਚ ਹੀ ਨਹੀਂ ਜਾਣ ਦਿੱਤਾ, ਅਦਾਲਤ ਤੋਂ ਬਾਹਰ ਹੀ ਉਹਨਾਂ ਦੇ ਕਾਗਜ਼ ਫਾੜਤੇ ਨੇ। ਅਫਸੋਸ ਹੈ ਐਸੀ ਸਰਕਾਰ ਤੇ ਕਿ ਐਸੀ ਸਰਕਾਰ ਜਿਹੜੀ ਹੈ ਅੱਜ ਪੰਜਾਬ ਨੂੰ ਮਿਲੀ ਹੈ। ਔਰ ਅੱਜ ਤੁਸੀਂ ਦੇਖ ਲਓ, ਮੈਂ ਹੁਣ ਖਤਮ ਕਰਾਂਗਾ, ਲੋਕ ਸਭਾ ਚੁਣਾਵ ਦੇ ਵਿੱਚ ਇਹ ਬਾਨਵੇਂ ਜਿੱਤ ਕੇ ਆਏ ਸੀ, ਪੰਜਾਹ ਇਕਵੰਜਾ ਦੇ ਰਹਿ ਗਏ ਸਿਰਫ, ਬਾਕੀ ਵਿਧਾਨ ਸਭਾ ਹਾਰ ਗਏ। ਇਹਨਾਂ ਦਾ ਵੀ ਵੋਟ ਸ਼ੇਅਰ ਘਟ ਗਿਆ ਲੋਕ ਸਭਾ ਚੁਣਾਵ ਵਿੱਚ, ਕਾਂਗਰਸ ਦਾ ਵੀ ਵੋਟ ਸ਼ੇਅਰ ਘਟ ਗਿਆ ਲੋਕ ਸਭਾ ਚੁਣਾਵ ਵਿੱਚ, ਅਕਾਲੀ ਦਲ ਦਾ ਵੀ ਵੋਟ ਸ਼ੇਅਰ ਘਟ ਗਿਆ। ਕਾਂਗਰਸ ਦਾ ਛੱਬੀ ਪਰਸੈਂਟ, ਆਮ ਆਦਮੀ ਦਾ ਵੀ ਛੱਬੀ ਦੇ ਆਸ-ਪਾਸ ਡੈਸੀਮਲ ਵਿੱਚ ਹੈ, ਔਰ ਅਕਾਲੀ ਦਲ ਦਾ ਤੇਰਾਂ ਪਰਸੈਂਟ ਵਧਿਆ ਹੈ, ਤੇ ਸਿਰਫ ਬੀਜੇਪੀ ਦਾ ਅੱਠ ਪਰਸੈਂਟ ਤੋਂ ਉੱਨੀ ਪਰਸੈਂਟ। ਤੋਂ ਸਭ ਤੋਂ ਮੇਨ ਟਾਰਗੇਟ ਤੇ ਇਹਨਾਂ ਦੇ ਬੀਜੇਪੀ ਆ ਗਈ ਹੈ, ਕਿਉਂਕਿ ਇਹਨਾਂ ਨੂੰ ਨਜ਼ਰ ਆ ਰਿਹਾ ਹੈ ਕਿ ਬੀਜੇਪੀ ਦੀ ਹਨੇਰੀ ਚੱਲਣ ਆ ਰਹੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ, ਰੋਕ ਨਹੀਂ ਪਾਓਗੇ। ਇਹ ਲੋਕਲ ਇਲੈਕਸ਼ਨਾਂ ਦੇ ਨਾਲ ਜਿੰਨਾ ਧੱਕਾ ਕਰੋਗੇ, ਉਨੀ ਵੱਡੀ ਤਾਦਾਦ ਵਿੱਚ ਆਓਗੇ। ਮੈਂ ਤੁਹਾਨੂੰ ਇਹ ਗਿਣ ਕੇ ਕਹਿਣਾ, ਡੂਬੇਗੀ ਕਸ਼ਤੀ ਕਸ਼ਤੀ ਆਮ ਆਦਮੀ ਪਾਰਟੀ ਵਾਲਿਓ, ਕਾਂਗਰਸ ਵਾਲਿਓ। ਕਾਂਗਰਸ ਵੀ ਚੁੱਪ ਬੈਠੀ ਆਪੋਜੀਸ਼ਨ ਪਾਰਟੀ ਹੈ। ਜੇ ਡੂਬੇਗੀ ਕਸ਼ਤੀ तो डूबोगे ਸਾਰੇ, ਨਾ ਤੁਮ ਹੀ ਬਚੋਗੇ ਨਾ ਸਾਥੀ ਤੁਹਾਰੇ। ਦੇਖਣਾ ਇਹਦਾ ਤੁਹਾਨੂੰ ਕੀ ਵਾਹਿਗੁਰੂ ਪਰਿਣਾਮ ਦਿੰਦੇ ਨੇ ਕਿ ਤੁਹਾਡਾ ਦੋ ਹਿੱਸਿਆਂ ਵਿੱਚ ਵੀ ਤੁਹਾਡੇ ਐਮਐਲਏ ਨਹੀਂ ਬਣਨੇ। ਉਸ ਲਈ ਤੁਹਾਡੇ ਸਾਹਮਣੇ ਤੁਹਾਡੇ ਕੁਰੀਤੀਆਂ, ਤੁਹਾਡਾ ਇਹ ਜਿਹੜਾ ਧੱਕਾ ਰਾਜ ਹੈਗਾ, ਤੁਹਾਡਾ ਜਿਹੜਾ ਗੁੰਡਾ ਰਾਜ ਹੈ, ਉਹ ਸਾਹਮਣੇ ਆਏਗਾ।